ਦੇਵਾ ਜੀ, ਬਾਬਾ ਜੀ ਕਹਿੰਦੇ ਲੱਖਾ ਬਹੁਤ ਖਰਾਬ ਹੈ ਤੇ ਧੰਜਲ ਵੀ ਬਹੁਤ ਖਰਾਬ ਹੈ। ਤੁਸੀਂ ਸਾਰਾ ਹੱਥ ਇਹਨਾਂ ਤੇ ਨਾ ਰੱਖ ਦਿਓ, ਸਾਡੇ ਤੇ ਵੀ ਹੱਥ ਰੱਖ ਦਿਓ। ਇੱਕ ਵਾਰੀ ਤਾੜੀ ਲਾਓ ਦੇਵਾ ਜੀ ਦੇ ਨਾਂ ਤੇ।
ਹੋ ਕਦੇ ਟੋਰਾਂਟੋ, ਕਦੇ ਤੂੰ ਐਲਏ। ਸਾਡੇ ਦੇਵਾ ਜੀ, ਇੱਕ ਵਾਰੀ ਤਾੜੀ ਲਗਾ ਦਿਓ ਬਹੁਤ ਜ਼ੋਰਦਾਰ। Thank you, ਆਸ਼ੀਰਵਾਦ ਦੇਣ ਲਈ ਆਏ ਤੁਸੀਂ ਸਾਨੂੰ। ਔਰ ਕਰੀਏ ਸ਼ੁਰੂ। ਹਫ਼ਤੇ ਬਾਅਦ ਹੁੰਦੇ ਆ ਮੇਲੇ, ਲਾ ਕੇ ਲੋਡ ਤੂੰ ਮੁੜ ਜਾਵੇਂ, ਮੈਂ ਰੱਖਦੀ ਕੱਢ ਕੱਢ ਸੂਟਾਂ ਨੂੰ। ਲਾ ਕੇ ਲੋਡ ਤੂੰ ਮੁੜ ਜਾਵੇਂ, ਮੈਂ ਰੱਖਦੀ ਕੱਢ ਕੱਢ ਸੂਟਾਂ ਨੂੰ। ਉਹ ਛੱਡ ਕੇ ਨਾਰ ਪਟੋਲੇ, ਉਹ ਛੱਡ ਕੇ ਨਾਰ ਪਟੋਲੇ, ਉਹ ਛੱਡ ਕੇ ਨਾਰ ਪਟੋਲੇ ਵਰਗੀ ਤੂੰ ਤੁਰ ਜਾਏ ਲੰਮਿਆਂ ਰੂਟਾਂ ਨੂੰ। ਉਹ ਛੱਡ ਕੇ ਨਾਰ ਪਟੋਲੇ ਵਰਗੀ ਤੁਰ ਜਾਏ ਲੰਮਿਆਂ ਰੂਟਾਂ ਨੂੰ। ਤੂੰ ਛੱਡ ਕੇ ਨਾਰ ਪਟੋਲੇ।